ਉਹ ਇੱਕ ਇੱਕ ਥਾਣੇਦਾਰ ਸਾਹਿਬ ਉੱਥੇ ਖੜੀ ਹੋ ਜਾਣ, ਚਲਾਨ ਹੋਣਾ ਚਾਹੀਦਾ ਹੈਗਾ ਆ। ਇਹ ਨਹੀਂ ਕਿ ਅਗਲਾ ਉਹ ਉਹਦੇ ਨਾਲ ਬਾਕੀ ਫੋਰਸ ਜਿਹੜੀ ਉਹ ਚਲੀ ਜਾਊਗੀ ਉੱਥੇ ਤੇ ਇੱਕ ਇੱਕ ਥਾਣੇਦਾਰ ਸਾਹਿਬ ਉੱਥੇ ਖੜੀ ਹੋਊਗੀ। ਜਿਹੜੀ ਗੱਡੀ ਵੀ ਜਿੱਥੇ ਖਬਰ ਮਿਲਦੀ ਹੈ। ਸੈਕਿੰਡ ਜਿਹੜਾ ਹੈਗਾ ਆ, ਕਿਸੇ ਨਾਲ ਗਲਤ ਨਹੀਂ ਬੋਲਣਾ ਹੈਗਾ ਆ, ਪਿਆਰ ਨਾਲ ਗੱਲ ਕਰਨੀ ਆ, ਠੀਕ ਹੈ? ਕਾਗਜ਼ ਪੱਤਰ ਨਹੀਂ ਦਿੰਦਾ, ਆਪਣੇ ਇੰਚਾਰਜ ਸਾਹਿਬ ਨੂੰ ਦੱਸਣਾ ਆ, ਠੀਕ ਆ? ਇਸ ਕਰਕੇ ਪਿਆਰ ਨਾਲ ਬੋਲਣਾ ਆ, ਕਾਰਵਾਈ ਨਹੀਂ ਕਰਨੀ।
ਰੌਂਗ ਪਾਰਕਿੰਗ ਦਾ ਚਲਾਨ ਕਰਨਾ, ਪੁਲਿਸ ਨੂੰ ਫੋਟੋ ਖਿੱਚ ਲੈਣੀ।
ਇੱਕ ਬੰਦਾ ਰੁਕ ਜਾਵੇ, ਪਿਆਰ ਨਾਲ ਹੋਣਾ ਚਾਹੀਦਾ, ਠੀਕ ਹੈ? ਹੁਣ ਇਹ ਆਪਾਂ ਰੋਜ਼ ਦਾ ਰੂਟੀਨ ਰੱਖਣਾ ਆ। ਜਦੋਂ ਤੱਕ ਸ਼ਹਿਰ ਦੇ ਵਿੱਚ ਸੁਧਾਰ ਨਹੀਂ ਹੁੰਦਾ ਆ, ਫਿਰ ਆਪਾਂ ਇੱਕ ਅਭਿਆਨ ਤੁਹਾਡੇ ਖਿਲਾਫ ਵੀ ਜਿਹੜੀ ਇਹ ਕਾਰਵਾਈ ਹੋਊਗੀ, ਉਹ ਆਪਾਂ ਕਾਰਪੋਰੇਸ਼ਨ ਵਾਲੇ ਨੂੰ ਨਾਲ ਲੈ ਕੇ ਉਹ ਕਾਰਵਾਈ ਕਰਾਂਗੇ। ਜਿਹੜਾ ਤਾਂ ਆਪਾਂ ਸਾਡੀ ਰਿਕੁਐਸਟ ਤੇ ਜਿਹੜਾ ਪਿੱਛੇ ਕਰ ਲਊਗਾ ਸਮਾਨ ਆਪਣਾ, ਆਪਣੇ ਦਾਇਰੇ ਦੇ ਵਿੱਚ ਕਰ ਲਊਗਾ ਸਮਾਨ ਦੁਕਾਨਦਾਰ, ਤਾਂ ਫਿਰ ਠੀਕ ਹੈ, ਨਹੀਂ ਤਾਂ ਉਹਦੇ ਖਿਲਾਫ ਜਿਹੜੀ ਹੈਗੀ ਕਾਰਵਾਈ। ਠੀਕ ਹੈ? ਹੁਣ ਆਪਾਂ
ਆਪਾਂ ਸਾਰੇ ਇੱਥੇ ਇਕੱਠੇ ਹੋਏ ਆ ਸੈਸ਼ਨ ਚੌਂਕ 'ਚ। ਕੀ ਹੈਗਾ ਅੱਜ ਦਾ ਤੁਹਾਡਾ ਮੋਟਿਵ ਇੱਥੇ ਇਕੱਠੇ ਹੋਣ ਦਾ?
ਮਾਨਯੋਗ SSP ਸਾਹਿਬ hoshiarpur ਜੀ ਦੀ ਹਦਾਇਤਾਂ ਤੇ ਜਿਹੜੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਕਾਫੀ ਪ੍ਰੋਬਲਮ ਜਿਹੜੀ ਚੱਲ ਰਹੀ ਹੈ, ਉਹਨੂੰ ਦੂਰ ਕਰਨ ਦੀਆਂ ਜਿਹੜੀਆਂ ਹਦਾਇਤਾਂ ਕੀਤੀਆਂ ਆ, ਉਹਦੀ ਪਾਲਣਾ ਕਰਨ ਦੇ ਤਹਿਤ ਅਸੀਂ ਅੱਜ ਇਹ ਅਭਿਆਨ ਚਲਾ ਰਹੇ ਹਾਂ। ਸਾਰੀ ਫੋਰਸ ਲੈ ਕੇ ਜੋ ਵੀ ਰਸਤੇ ਦੇ ਵਿੱਚ ਸਾਨੂੰ ਰੋਂਗ ਪਾਰਕਿੰਗ ਗੱਡੀਆਂ ਮਿਲਣਗੀਆਂ, ਉਹਨਾਂ 'ਤੇ ਅਸੀਂ ਕਾਰਵਾਈ ਕਰਾਂਗੇ। ਤੇ ਇਸੇ ਤਰ੍ਹਾਂ ਹੀ ਰੋਜ਼ਾਨਾ ਟਾਈਮ ਬੀ ਟਾਈਮ, ਜਦੋਂ ਵੀ, ਮਤਲਬ ਇੱਕੋ ਟਾਈਮ 'ਤੇ ਨਹੀਂ ਹੈਗਾ, ਅਲੱਗ-ਅਲੱਗ ਟਾਈਮਾਂ 'ਤੇ ਜਿਹੜਾ ਹੈਗਾ ਸਮਾਂ ਰੱਖ ਕੇ ਤੇ ਰੋਜ਼ਾਨਾ ਜਿਹੜਾ ਇੱਕ ਜਾਂ ਦੋ ਟਾਈਮ ਅਸੀਂ ਇਹ ਜਿਹੜਾ ਹੈਗਾ ਪ੍ਰੋਸੈਸ ਚਲਾਵਾਂਗੇ ਤੇ ਜੋ ਵੀ ਰੋਂਗ ਪਾਰਕਿੰਗ ਗੱਡੀਆਂ ਲੱਗਣਗੀਆਂ, ਉਹਨਾਂ 'ਤੇ ਕਾਰਵਾਈ ਕੀਤੀ ਜਾਏਗੀ।
ਅਕਸਰ ਦੇਖਿਆ ਗਿਆ ਕਿ ਬਾਜ਼ਾਰਾਂ ਵਿੱਚ ਦੁਕਾਨਦਾਰਾਂ ਨੇ ਸਮਾਨ ਵੀ ਬਾਹਰ ਰੱਖਿਆ ਹੁੰਦਾ ਆ, ਉਹਦੇ ਤੇ ਆਪਣੀ ਕੀ ਕਾਰਵਾਈ ਕਰਾਂਗੇ ਆਪਾਂ?
ਅਸੀਂ ਇੱਕ ਦਿਨ ਪਹਿਲਾਂ ਵੀ ਜਿਹੜੀ ਹੈਗੀ ਹੈ ਸਾਡੇ ਬਾਜ਼ਾਰ ਦੇ ਵਿੱਚ ਸਾਰੇ ਆਪਣੇ ਮਾਰਕੀਟ 'ਚ ਜਿਹੜੇ ਸਾਡੇ ਭਰਾ ਹੈਗੇ ਆ, ਦੁਕਾਨਦਾਰ ਹੈਗੇ ਆ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਆ। ਅਸੀਂ ਇੱਕ ਦੋ ਦਿਨ ਹੋਰ ਵੀ ਇਹਨਾਂ ਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਆਪਣਾ ਆਪਣਾ ਸਮਾਨ ਜਿਹੜਾ ਆ ਆਪਣੀ ਦੁਕਾਨ ਦੇ ਦਾਇਰੇ ਦੇ ਅੰਦਰ ਦੇ ਜਿਹੜੇ ਰੱਖਣ, ਨਹੀਂ ਤਾਂ ਜੇਕਰ ਉਹ ਸਾਡੀ ਰਿਕੁਐਸਟ ਨਹੀਂ ਮੰਨਦੇ ਹੈਗੇ ਆ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਕਾਰਵਾਈ ਮੁਕੱਦਮਾ ਵੀ ਦਰਜ ਕੀਤਾ ਜਾਵੇਗਾ।
ਤੇ ਸ਼ਹਿਰ ਦੀ ਪਬਲਿਕ ਨੂੰ ਆਪਾਂ ਇੱਕ ਕੀ ਮੈਸੇਜ ਦੇਣਾ ਚਾਹਾਂਗੇ, ਇੱਕ ਮਹੱਤਵਪੂਰਨ ਮੈਸੇਜ ਜਿਹੜਾ ਹੈਗਾ?
ਅਸੀਂ ਪਬਲਿਕ ਨੂੰ ਵੀ ਇਹ ਗੱਲ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਦੋਂ ਵੀ ਅਸੀਂ ਬਾਜ਼ਾਰ ਦੇ ਵਿੱਚ ਆਉਂਦੇ ਹਾਂ ਤੇ ਉਹ ਆਪਣਾ ਜਿਹੜਾ ਸਕੂਟਰ, ਮੋਟਰਸਾਈਕਲ, ਵਹੀਕਲ, ਜਿਹੜੀ ਕਾਰ ਹੈਗੀ ਆ, ਕੋਈ ਵੀ ਵਹੀਕਲ ਹੈਗਾ ਉਹਨਾਂ ਦਾ, ਉਹਨੂੰ ਸਹੀ ਤਰੀਕੇ ਦੇ ਸਾਈਡ ਤੇ ਜਿਹੜੀ ਹੈਗੀ ਆ ਪਾਰਕਿੰਗ ਕਰਿਆ ਕਰਨ, ਤਾਂ ਜੋ ਆਮ ਜਿਹੜੀ ਪਬਲਿਕ ਹੈਗੀ ਉਹ ਤੰਗ ਨਾ ਹੋ ਸਕੇ।